ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਨਕੋਦਰ ਦੇ ਸ਼੍ਰੀ ਜਗਨਨਾਥ ਮੰਦਿਰ, ਜਿਹੜਾ ਪ੍ਰਾਚੀਨ ਮੰਦਿਰ ਆ, ਜਗਨਨਾਥ ਮੰਦਿਰ ਦੇ ਵਿੱਚ Ekta Lehar ਦੀ ਟੀਮ ਮੌਜੂਦ ਆ, ਜਿੱਥੇ ਦਿਨ ਦੀ ਰਾਮਲੀਲਾ ਦੁਸਹਿਰਾ ਗਰਾਊਂਡ ਦੇ ਵਿੱਚ ਹੋਣੀ ਆ। ਉਹਦੇ ਸੰਬੰਧ ਦੇ ਵਿੱਚ ਇੱਕ ਮੀਟਿੰਗ ਕੀਤੀ ਗਈ ਆ। ਮੀਟਿੰਗ ਦੇ ਵਿੱਚ ਸ਼ਹਿਰ ਦੇ ਸਾਰੇ ਪਤਵੰਤੇ ਸੱਜਣ ਮੌਜੂਦ ਨੇ, ਸੰਗਤਾਂ ਮੌਜੂਦ ਨੇ, ਮਹਾਰਾਜ ਜੀ ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲੇ ਮਹਾਰਾਜ ਨੇ ਕੋਲੋਂ ਮੈਂ ਆਸ਼ੀਰਵਾਦ ਹੀ ਲਵਾਂਗਾ ਜੀ। ਜੈ ਸ਼੍ਰੀ ਰਾਮ ਜੀ, ਜੈ ਜੈ ਸ਼੍ਰੀ ਰਾਮ ਹੀ ਇਹ ਕਹਿੰਦੇ ਹੁੰਦੇ ਆ, ਤੇ ਇੰਨਾ ਹੀ ਆਸ਼ੀਰਵਾਦ ਸਾਨੂੰ ਬਹੁਤ ਆ ਇਹਨਾਂ ਦਾ।
ਜੈ ਸ਼੍ਰੀ ਰਾਮ, ਜੈ।
ਮੈਂ ਥੋੜ੍ਹੀ ਜਿਹੀ ਗੱਲਬਾਤ ਕਰਾਂਗਾ ਇੱਥੇ ਦੇ ਜਿਹੜੇ ਪ੍ਰਬੰਧਕ ਨੇ ਉਹਨਾਂ ਨਾਲ। ਸਭ ਤੋਂ ਪਹਿਲੇ ਸਰ ਆਪਣਾ ਨਾਮ ਦੱਸਣਾ ਜੀ।
ਸ਼ੁਭਮ ਪਟਾਰਾ ਜੀ।
ਜੀ, ਅੱਜ ਦੀ ਮੀਟ ਜੀ।
ਜੈ ਸ਼੍ਰੀ ਰਾਮ ਜੀ। ਅੱਜ ਦੀ ਮੀਟਿੰਗ ਸਾਰੇ ਸ਼ਹਿਰ ਦੇ ਸਹਿਯੋਗ ਦੇ ਨਾਲ ਦੋ ਸੌ ਚੌਦ੍ਹਵੀਂ ਰਾਮਲੀਲਾ ਦਾ ਆਯੋਜਨ ਸ਼੍ਰੀ ਜਗਨਨਾਥ ਮੰਦਿਰ ਰਾਮਲੀਲਾ ਪ੍ਰਬੰਧਕ ਕਮੇਟੀ ਦੁਆਰਾ ਕੀਤਾ ਜਾ ਰਿਹਾ। ਸਾਰੇ ਸ਼ਹਿਰ ਨੂੰ ਅਪੀਲ ਹੈ, ਸਾਰੇ ਮਿਲ ਕੇ ਮਹਾਰਾਜ ਜੀ ਦੀ ਰਹਿਨੁਮਾਈ ਹੇਠ ਆਪਾਂ ਇਸ ਦੁਸਹਿਰੇ ਨੂੰ ਵਧੀਆ ਬਣਾਈਏ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ। ਇਹ ਜਿਹੜੀ ਦੋ ਸੌ ਚੌਦ੍ਹਵੀਂ ਰਾਮਲੀਲਾ ਦੀ ਮੀਟਿੰਗ ਅੱਜ ਜਗਨਨਾਥ ਮੰਦਿਰ ਬਾਬਾ ਗੋਬਿੰਦ ਦਾਸ ਜੀ ਦੀ ਰਹਿਨਮਾਈ ਹੇਠਾਂ ਕੀਤੀ ਗਈ। ਇਹ ਮੀਟਿੰਗ ਦੇ ਵਿੱਚ ਸਾਰੇ ਸ਼ਹਿਰ ਦੇ ਪਤਵੰਤੇ ਸੱਜਣ ਪਹੁੰਚੇ ਆਪਣੇ। ਦੂਸਰੀ ਗੱਲ, ਸਤਾਰਾਂ ਤਰੀਕ ਸ਼ਾਮ ਨੂੰ ਸਾਢੇ ਚਾਰ ਵਜੇ ਜਿਹੜੀ ਝੰਡੀ ਦੀ ਰਸਮ ਆ, ਉਹ ਇੱਥੇ ਸ਼੍ਰੀ ਜਗਨਨਾਥ ਮੰਦਿਰ ਤੋਂ ਦੁਸਹਿਰਾ ਗਰਾਊਂਡ ਤੱਕ ਕੀਤੀ ਜਾਊਗੀ। ਜਿਹੜਾ ਸ਼ਹਿਰ ਦਾ ਮੇਨ ਬੰਦਾ, ਮੇਨ ਪ੍ਰਬੰਧਕ ਸੱਜਣ ਜਿਹੜੇ ਨਹੀਂ ਪਹੁੰਚ ਸਕੇ, ਉਹਨਾਂ ਨੂੰ ਮੰਦਿਰ ਵੱਲੋਂ ਇਹੀ ਅਪੀਲ ਆ ਕਿ ਸਤਾਰਾਂ ਤਰੀਕ ਨੂੰ ਝੰਡੀ 'ਤੇ ਜ਼ਰੂਰ ਪਹੁੰਚਣ। ਟਾਈਮ ਹੈਗਾ ਸਾਢੇ ਚਾਰ ਵਜੇ ਦਾ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼ੰਕਰ ਜੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਿਹੜਾ ਬਾਬਾ ਚਰਨਦਾਸ ਜੀ ਦੇ ਮੰਦਿਰ ਦੇ ਵਿੱਚ ਗੋਬਿੰਦ ਜੀ ਮਹਾਰਾਜ ਜੀ ਦੀ ਅਧਿਅਕਸ਼ਤਾ ਦੇ ਵਿੱਚ ਕਿਹੜੀ ਅੱਜ ਇਹ ਦੁਸ਼ਹਿਰਾ ਕਮੇਟੀ ਦੀ ਬੈਠਕ ਕੀਤੀ ਗਈ ਆ ਮਹਾਰਾਜ ਜੀ ਦੀ ਅਧਿਅਕਸ਼ਤਾ ਦੇ ਵਿੱਚ, ਉਹਦੇ ਸੰਬੰਧ 'ਚ ਅੱਜ ਹਰ ਪੋਲੀਟੀਕਲ ਪਾਰਟੀ ਨੂੰ ਸੱਦਾ ਦਿੱਤਾ ਗਿਆ, ਹਰ ਸ਼ਹਿਰ ਵਾਸੀ ਨੂੰ ਸੱਦਾ ਦਿੱਤਾ ਗਿਆ ਸੀ ਕਿ ਆਓ ਰਲ ਮਿਲ ਕੇ ਕਿਹੜਾ ਦੁਸ਼ਹਿਰਾ ਖੁਸ਼ੀਆਂ ਭਰਿਆ ਮਨਾਉਣ ਦੀ ਕੋਸ਼ਿਸ਼ਾਂ ਕਰੀਏ ਔਰ ਹਰ ਸਾਲ ਦੀ ਤਰ੍ਹਾਂ ਸਾਰਿਆਂ ਨੂੰ ਇੱਕ ਮਾਲਾ 'ਚ ਪਰੋ ਕੇ ਸਾਰਿਆਂ ਨੂੰ ਇਕੱਠਾ ਕਰੀਏ। ਸੋ ਜੋ ਮਹਾਰਾਜ ਜੀ ਦਾ ਹਰ ਸਾਲ ਦਾ ਰਵੱਈਆ ਕਿ ਸਾਰਿਆਂ ਨੂੰ ਨਾਲ ਲੈ ਕੇ ਸਾਰੀਆਂ ਪੋਲੀਟੀਕਲ ਪਾਰਟੀ, ਸਾਰੇ ਮੰਦਰਾਂ ਦੇ ਕਿਹੜੇ ਆਯੋਜਕ ਨੇ, ਸਾਰਿਆਂ ਨੂੰ ਨਾਲ ਲੈ ਕੇ ਸ਼ਹਿਰ ਵਾਸੀਆਂ ਨੂੰ, ਸੋ ਉਸ ਸੰਬੰਧ ਦੇ ਵਿੱਚ ਅੱਜ ਬੈਠਕ ਕੀਤੀ ਗਈ। ਬੜਾ ਖੁੱਲ੍ਹਾ ਹੰਗਾਰਾ ਕਿਹੜਾ ਲੋਕਾਂ ਵੱਲੋਂ ਮੰਦਰ ਪ੍ਰਤੀ ਇਹ ਮਿਲਿਆ ਕਿ ਅਸੀਂ ਸਾਰੇ ਸਹਿਯੋਗ ਕਰਾਂਗੇ ਇੱਕ ਦੂਸਰੇ ਦਾ, ਜਿੱਥੇ ਜਿੱਥੇ ਜੋ ਜ਼ਿੰਮੇਵਾਰੀਆਂ ਮਹਾਰਾਜ ਜੀ ਨੇ ਦਿੱਤੀਆਂ ਗਈਆਂ ਨੇ। ਅੱਜ ਬੈਠਕ ਦੇ ਵਿੱਚ ਸ਼ਹਿਰ ਦੇ ਨਗਰ ਕੌਂਸਲ ਦੇ ਪ੍ਰਧਾਨ ਸਾਹਿਬ ਨਵਨੀਤ ਐਰੀ ਜੀ ਆਏ ਨੇ, ਸਾਰੇ ਕੌਂਸਲਰ ਸਾਹਿਬਾਨ ਆਏ ਨੇ ਔਰ ਸਾਬਕਾ ਵਾਈਸ ਪ੍ਰਧਾਨ ਕੋਹਲੀ ਸਾਹਿਬ ਬੈਠੇ ਨੇ, ਮਹਾਜਨ ਸਾਹਿਬ, ਸਾਰੀਆਂ ਨ- ਖਾਨ ਸਾਹਿਬ, ਨਰੇਸ਼ ਖਾਨ ਸਾਹਿਬ ਕਿਹੜੇ ਮਹਾਸ਼ਿਵਰਾਤਰੀ ਉਤਸਵ ਕਮੇਟੀ ਦੇ ਸਾਡੇ ਪ੍ਰਧਾਨ ਸਾਹਿਬ ਨੇ। ਸੋ ਕਿਹਨਾਂ ਕਿਹਨਾਂ ਦਾ ਨਾਮ ਨਾ, ਬਹੁਤ ਖੂਬਸੂਰਤ ਸ਼ਖਸੀਅਤਾਂ ਨੇ ਸ਼ਹਿਰ ਦੀਆਂ, ਸਾਰੀਆਂ ਆਈਆਂ ਨੇ। ਵੱਖ-ਵੱਖ ਧਾਰਮਿਕ ਸੰਸਥਾਵਾਂ ਤੋਂ ਆਗੂ ਸਹਿਬਾਨ ਆਏ ਨੇ। ਸੋ ਸਾਰੇ ਜਾਣੇ ਗੋਬਿੰਦ ਮਹਾਰਾਜ ਜੀ ਦੀ ਅਧਿਅਕਸ਼ਤਾ ਦੇ ਵਿੱਚ ਔਰ ਉਹਨਾਂ ਦੇ ਝੰਡੇ ਹੇਠ ਆਪਣੀ ਕਿਹੜੀ ਸਾਡੀ ਕਮੇਟੀ ਹੈ ਦੁਸਹਿਰਾ ਕਮੇਟੀ, ਉਹਦੇ 'ਚ ਅੱਜ ਸਾਰਿਆਂ ਨੇ ਹਾਜ਼ਰੀ ਲਗਾਈ।
ਜੈ ਸ਼੍ਰੀ ਰਾਮ। ਅੱਜ ਸਾਡਾ ਨਕੋਦਰ ਦਾ ਜਿਹੜਾ ਦੋ ਸੌ ਚੌਦ੍ਹਵਾਂ ਦੁਸਹਿਰਾ ਗੋਬਿੰਦ ਦਾਸ ਮਹਾਰਾਜ ਦੀ ਰਹਿਨੁਮਾਈ ਥੱਲੇ ਮਨਾਇਆ ਜਾ ਰਿਹਾ ਔਰ ਰਾਮਲੀਲਾ ਦਾ ਆਯੋਜਨ, ਦੁਸਹਿਰਾ ਆਯੋਜਨ ਬੜੀ ਸ਼ਰਧਾ ਅਤੇ ਧੂਮਧਾਮ ਨਾਲ ਕੀਤਾ ਜਾਊਗਾ। ਸਾਰੇ ਸ਼ਹਿਰ ਨਿਵਾਸੀ ਇਸ ਮੰਦਿਰ 'ਚ ਇਕੱਠੇ ਹੋਏ ਆ ਔਰ ਸਾਰਿਆਂ ਨੂੰ ਇਹ ਆਸ ਆ ਵੀ ਜਿਹੜਾ ਇਸ ਵਾਰ ਵੀ ਜਿਹੜਾ ਦੁਸਹਿਰਾ ਬਹੁਤ ਹੀ ਧੂਮਧਾਮ ਨਾਲ ਗੋਬਿੰਦ ਦਾਸ ਮਹਾਰਾਜ ਦੀ ਰਹਿਨੁਮਾਈ ਥੱਲੇ ਮਨਾਇਆ ਜਾਊਗਾ। ਜੈ ਸ਼੍ਰੀ ਰਾਮ।
ਬਾਬਾ ਜਗਨਨਾਥ ਮੰਦਿਰ ਜੀ ਦੇ ਪ੍ਰਾਂਗਣ ਦੇ ਵਿੱਚ ਅੱਜ ਮਹੰਤ ਗੋਬਿੰਦ ਦਾਸ ਜੀ ਦੀ ਰਹਿਨੁਮਾਈ ਥੱਲੇ ਅੱਜ ਜਿਹੜੀ ਇਹ ਇੱਕ ਮੀਟਿੰਗ ਕੀਤੀ ਗਈ ਆ। ਇਸ ਮੀਟਿੰਗ ਦੇ ਸੰਬੰਧ ਵਿੱਚ ਜਿਹੜੀ ਦੋ ਸੌ ਚੌਦ੍ਹਵੀਂ ਰਾਮਲੀਲਾ ਜਿਹੜੀ ਅਸੀਂ ਦੁਸਹਿਰਾ ਗਰਾਊਂਡ ਦੇ ਵਿੱਚ ਸ਼੍ਰੀ ਰਾਮ ਰਾਮ ਜੀ ਜਿਹੜੇ ਸਾਡੇ ਮਹੰਤ ਆ, ਇਹ ਬੜਾ ਵਧੀਆ ਤਰੀਕੇ ਨਾਲ ਇਹਨੂੰ ਚਿੰਤਨ ਤੇ ਚਰਿੱਤਰ ਕਰਦੇ ਆ। ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਨੀ ਆ ਵੀ ਜਿਹੜੀ ਜਿਸ ਦਿਨ ਖਾਸ ਕਰ ਦੇਖੋ ਲੋਕੀ ਬੜੇ ਬਿਜ਼ੀ ਹੁੰਦੇ ਆ, ਪਰ ਇਹਦੇ 'ਚੋਂ ਇੱਕੋ ਇੱਕ ਬੇਨਤੀ ਕਰਦੇ, ਖਾਸ ਕਰ ਜਿੱਦਣ ਰਾਮ ਬਰਾਤ ਹੋਵੇ ਜਾਂ ਦੁਸਹਿਰੇ ਦਾ ਦਹਨ ਹੋਵੇ, ਉਦੋਂ ਜ਼ਰੂਰ ਆਪਣੀ ਸੰਪੂਰਨ ਸਾਰਾ ਹੀ ਸਮਾਜ ਰਲ ਵੱਧ ਚੜ੍ਹ ਕੇ ਆਪਣੀ ਹਾਜ਼ਰੀ ਲਵਾਉਣ ਔਰ ਉਮੀਦ ਕਰਦੇ ਹਾਂ ਸਾਰੇ ਹੀ ਸਾਡੇ ਨਾਲ ਪੂਰਨ ਸਹਿਯੋਗ ਦੇਣਗੇ। ਬਾਕੀ ਵੀ ਜਿੰਨੀਆਂ ਸ਼ਹਿਰ ਦੀਆਂ ਸੰਸਥਾਵਾਂ ਵਾ, ਅਸੀਂ ਉਹਨਾਂ 'ਤੇ ਅਪਰੋਚ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਜਿਹੜਾ ਇਹ ਉਸ ਦਿਨ ਜਿਸ ਦਿਨ ਦੁਸਹਿਰਾ ਹੁੰਦਾ ਉਸ ਦਿਨ ਉਹ ਚਾਹੁੰਦੇ ਹਾਂ ਇਹ ਸਾਡਾ ਸਮਾਜ ਇੱਦਾਂ ਹੀ ਪ੍ਰਭੂ ਰਾਮ ਦੇ ਆਸ਼ੀਰਵਾਦ ਨਾਲ ਵੱਧਦਾ ਫੁੱਲਦਾ ਰਹੇ। ਜੈ ਸ਼੍ਰੀ ਰਾਮ।
ਸਰ, ਨਗਰ ਕੌਂਸਲ ਦੇ ਪ੍ਰਧਾਨ ਜੀ।
ਹਾਂਜੀ, ਜੈ ਜੈ ਸ਼੍ਰੀ ਰਾਮ ਜੀ। ਅੱਜ ਅ, ਜਗਨਨਾਥ ਮੰਦਿਰ ਵਿਖੇ ਮਹੰਤ ਸ਼੍ਰੀ ਗੋਬਿੰਦ ਦਾਸ ਜੀ ਦੀ ਰਹਿਨੁਮਾਈ ਥੱਲੇ ਇੱਕ ਮੀਟਿੰਗ ਜਿਹੜੀ ਦੁਸਹਿਰੇ ਦੇ ਸੰਬੰਧ ਦੇ ਵਿੱਚ ਕੀਤੀ ਗਈ ਹੈ। ਉਸ ਮੀਟਿੰਗ ਦੇ ਵਿੱਚ ਆਪਣੇ ਸ਼ਹਿਰ ਦੇ ਸਾਰੇ ਹੀ ਰਾਜਨੀਤਿਕ ਔਰ ਸਮਾਜਿਕ ਸੰਸਥਾਵਾਂ ਨਾਲ ਜੁੜੇ ਹੋਏ ਜਿੰਨੇ ਵੀ ਆਗੂ ਸਾਹਿਬਾਨ ਆ, ਉਹ ਸਾਰੇ ਇਕੱਠੇ ਹੋਏ ਔਰ ਹਰ ਬੰਦੇ ਨੇ ਆਪਣੀ ਆਪਣੀ ਸਲਾਹ, ਆਪਣਾ ਆਪਣਾ ਮਸ਼ਵਰਾ ਜੋ ਸੀ, ਉਹਦੇ ਮਨ ਦੇ ਜੋ ਵਲਵਲੇ ਸੀ, ਉਹ ਮਹਾਰਾਜ ਜੀ ਨਾਲ ਸਾਂਝੇ ਕੀਤੇ ਔਰ ਮਹਾਰਾਜ ਜੀ ਨੇ ਸਾਰੀਆਂ ਦੀਆਂ ਗੱਲਾਂ ਸੁਣ ਕੇ ਜੋ ਦੁਸਹਿਰਾ ਹੈ ਉਹਨੂੰ ਮਨਾਉਣ ਦਾ ਔਰ ਉਸ ਨੂੰ ਉਹਦੀਆਂ ਤਿਆਰੀਆਂ ਕਰਨ ਦਾ ਜਿਹੜਾ ਹੈਗਾ ਤਰੀਕਾ ਔਰ ਡਿਊਟੀਆਂ, ਉਹ ਸਾਰਿਆਂ ਦੀਆਂ ਵੰਡ ਦਿੱਤੀਆਂ ਗਈਆਂ। ਔਰ ਮੈਂ ਆਸ ਕਰਦਾ ਕਿ ਦੁਸਹਿਰੇ 'ਤੇ ਹਰ ਬੰਦਾ ਆਪਣੀ ਆਪਣੀ ਡਿਊਟੀ ਜਿਹੜੀ ਹੈ ਉਹ ਬੜੀ ਬਖੂਬੀ ਨਿਭਾਵੇਗਾ। ਔਰ ਮੈਂ ਆਪਣੇ ਵੱਲੋਂ ਔਰ ਆਪਣੀ ਸਾਰੀ ਹੀ ਨਗਰ ਕੌਂਸਲ ਵੱਲੋਂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਇੱਕੋ ਹੀ ਬੇਨਤੀ ਕਰਦਾ ਕਿ ਮਹਾਰਾਜ ਜੀ ਸਾਨੂੰ ਜੋ ਸੇਵਾ ਲਾਣਗੇ, ਜੋ ਸਾਨੂੰ ਮਹਾਰਾਜ ਜੀ ਦਿਸ਼ਾ ਨਿਰਦੇਸ਼ ਦੇਣਗੇ, ਜੋ ਹੁਕਮ ਦੇਣਗੇ, ਉਹ ਸਾਰਾ ਅਸੀਂ ਜਿਹੜਾ ਹੈਗਾ ਆ ਇਨ ਬਿਨ ਉਹਦੀ ਪਾਲਣਾ ਕਰਦੇ ਹੋਏ ਪੂਰੀ ਤਨਦੇਹੀ ਨਾਲ ਨਿਭਾਵਾਂਗੇ ਜੀ। ਜੈ ਸ਼੍ਰੀ ਰਾਮ।
ਸ਼ੁਕਰੀਆ ਜੀ। ਤੋਂ ਤਸਵੀਰਾਂ ਜਿਹੜੀਆਂ ਤੁਹਾਨੂੰ ਅਸੀਂ ਜਗਨਨਾਥ ਮੰਦਿਰ, ਪ੍ਰਾਚੀਨ ਮੰਦਿਰ ਆ ਜਗਨਨਾਥ ਮੰਦਿਰ ਤੋਂ ਦਿਖਾ ਰਹੇ ਸੀ, ਜਿੱਥੇ ਮਹਾਰਾਜ ਜੀ ਸਾਡੇ ਨਾਲ ਇੱਥੇ ਇਸ ਵਕਤ ਮੌਜੂਦ ਨੇ। ਮਹਾਰਾਜ ਜੀ ਮੌਜੂਦ ਨੇ ਔਰ ਪਤਵੰਤੇ ਸੱਜਣ ਇੱਥੇ ਮੌਜੂਦ ਹੋਏ ਨੇ। ਦੁਸਹਿਰੇ ਦੇ ਸਬੰਧ ਵਿੱਚ ਇੱਕ ਮੀਟਿੰਗ ਕੀਤੀ ਗਈ ਆ ਔਰ ਝੰਡੇ ਦੀ ਜਿਹੜੀ ਆ ਤਰੀਕ ਤੈਅ ਕੀਤੀ ਗਈ ਆ, ਝੰਡੇ ਦੀ ਤਰੀਕ ਮੰਗਲਵਾਰ।
ਮੰਗਲਵਾਰ ਨੂੰ, ਮੰਗਲਵਾਰ ਸ਼ਾਮ ਨੂੰ ਸਾਢੇ ਚਾਰ ਵਜੇ ਝੰਡੇ ਦੀ ਰਸਮ ਅਦਾ ਹੋਵੇਗੀ। ਮਹਾਰਾਜ ਦੇ ਆਸ਼ੀਰਵਾਦ ਦੇ ਨਾਲ ਹੀ ਇਹ ਸਾਰਾ ਜਿਹੜਾ ਪ੍ਰੋਗਰਾਮ ਆ ਇੱਥੇ ਤੈਅ ਹੋਵੇਗਾ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।